ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਹੁਣ ਇਹ ਭਿੰਡੀਆਂ ਧੋ ਕੇ ਰੱਖਤੀਆਂ ਸੀਗੀਆਂ, ਸੁੱਕ ਗਈਆਂ, ਸਮਾਰ ਲਈਆਂ ਚੰਗੀ ਤਰ੍ਹਾਂ, ਤੇ ਹੁਣ ਇਹਨਾਂ ਨੂੰ ਆਪਾਂ ਚੀਰਦੇ ਹਾਂ। ਤੇ ਭਿੰਡੀਆਂ ਚੀਰ ਲਈਆਂ ਤੇ ਹੁਣ ਪਿਆਜ਼ ਚੀਰ ਲੈਂਦੇ ਹਾਂ, ਕੱਟ ਲੈਂਦੇ ਹਾਂ। ਤੇ ਭਿੰਡੀਆਂ ਧੋ ਕੇ ਰੱਖਤੀਆਂ ਤੇ ਪਿਆਜ਼ ਧੋ ਕੇ ਰੱਖਤੇ, ਸੌਰੀ, ਪਿਆਜ਼ ਤਾਂ ਧੋ ਕੇ ਰੱਖਤੇ, ਭਿੰਡੀਆਂ ਤਾਂ ਪਹਿਲਾਂ ਧੋ ਲਈਆਂ ਸੀਗੀਆਂ। ਭਿੰਡੀਆਂ ਪਹਿਲਾਂ ਧੋ ਲਈਆਂ ਸੀਗੀਆਂ, ਚੀਰ ਲਈਆਂ, ਸਮਾਰ ਲਈਆਂ ਤੇ ਇਹਨਾਂ ਨੂੰ ਆਪਾਂ ਭੁੰਨਦੇ ਹਾਂ ਹੁਣ। ਤੇ ਲਓ ਜੀ, ਥੋੜ੍ਹੀਆਂ ਥੋੜ੍ਹੀਆਂ ਕਰਕੇ ਭੁੰਨਦੇ ਹਾਂ ਆਪਾਂ ਇਹਨੂੰ ਦੋ ਤਿੰਨ ਵਾਰੀ। ਲੋਂਡੇ 'ਚ ਪਾ ਲਿਆ ਸੀਗਾ ਤੇਲ ਤੇ ਹੁਣ ਇਹਨਾਂ ਨੂੰ ਭੁੰਨੀਏ ਆਪਾਂ, ਥੋੜ੍ਹੀਆਂ ਥੋੜ੍ਹੀਆਂ ਬਰਾਊਨ ਬਰਾਊਨ ਕਰ ਲੈਂਦੇ ਹਾਂ। ਐਵੇਂ ਭਿੰਡੀਆਂ ਦੀ ਸਬਜ਼ੀ ਬਹੁਤ ਵਧੀਆ ਬਣਦੀ ਆ, ਜਿਵੇਂ ਲਾਲਾਂ ਜਿਹੀਆਂ ਸੜਦੀ ਆ, ਪਾਣੀ 'ਚ ਸੜਦੀ ਆ, ਉਹਦੇ ਨਾਲੋਂ ਵਧੀਆ ਬਣਨਗੀਆਂ ਐਵੇਂ। ਦੇਖਿਓ, ਬਣਾ ਕੇ ਦੇਖਿਓ ਤੁਸੀਂ, ਬਹੁਤ ਵਧੀਆ ਬਣਨਗੀਆਂ। ਲਓ ਜੀ, ਆਪਾਂ ਭੁੰਨ ਲਈਆਂ ਪਹਿਲਾਂ ਤੇ ਹੁਣ ਇਹ ਫੇਰ ਭੁੰਨ ਲੈਂਦੇ ਹਾਂ ਥੋੜ੍ਹੀਆਂ ਥੋੜ੍ਹੀਆਂ। ਤੇਲ ਪਾ ਲਿਆ ਸੀਗਾ ਮੈਂ ਥੋੜ੍ਹਾ ਜਿਹਾ ਤੇ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਦੋ ਤਿੰਨ ਵਾਰੀ ਭੁੰਨ ਲੈਂਦੇ, ਇੱਕ ਵਾਰੀ ਜ਼ਿਆਦਾ ਹੋ ਜਾਂਦੀਆਂ ਨੇ। ਭੁੰਨ ਕੇ ਤਾਂ ਇਹ ਥੋੜ੍ਹੀਆਂ ਜਿਹੀਆਂ ਬਣ ਜਾਣੀਆਂ ਨੇ। ਤੇ ਲਓ ਜੀ, ਭੁੰਨ ਲਈਆਂ, ਭੁੰਨ ਕੇ ਹੁਣ ਇਸ ਤੋਂ ਬਾਅਦ ਪਾ ਲੈਂਦੇ ਇਹਦੇ ਵਿੱਚ ਆਪਾਂ ਪਿਆਜ਼। ਹੁਣ ਇਹਦੇ 'ਚ ਪਾ ਲਏ ਗਠੇ, ਗਠੇ ਪਾ ਕੇ ਹੁਣ ਇਹਨਾਂ ਨੂੰ ਹਿਲਾਉਂਦੇ ਆ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਹਿਲਾਉਂਦੇ ਆ ਤੇ ਇੰਨੇ ਭੁੱਜਣਗੇ ਇਹ ਵੀ, ਰਲਾ ਦਈਏ ਇਹਨਾਂ ਨੂੰ ਚੰਗੀ ਤਰ੍ਹਾਂ। ਤੇਲ ਜਿਹਾ ਲੱਗ ਜੂ ਨਾਲੇ, ਨਾਲੇ ਭੁੱਜ ਜਾਣਗੇ।
ਵਾਹਿਗੁਰੂ ਜੀ, ਪਿਆਜ਼ ਆਪਣੇ ਭੁੱਜ ਗਏ। ਹੁਣ ਇਹ 'ਚ ਪਾ ਦਿੰਦੇ ਹਾਂ ਨੂਣ ਤੇ ਪਾ ਦੇਣੇ ਆ ਹਲਦੀ ਇੱਕ ਚਮਚਾ ਤੇ ਇੱਕ ਪਾ ਦੇਣੇ ਆਪਾਂ ਮਿਰਚ।
ਉਸ ਤੋਂ ਬਾਅਦ
ਤੇ ਲਓ ਜੀ, ਇਹਨੂੰ ਭੁੰਨ ਲਈਏ, ਫਿਰ ਇਹਨਾਂ ਨੂੰ ਰਲਾ ਦਾਂਗੇ ਆਪਾਂ, ਮਿਕਸ ਕਰ ਦਾਂਗੇ। ਪਹਿਲਾਂ ਪਿਆਜ਼ ਭੁੰਨ ਕੇ ਇਹਦੇ ਵਿੱਚ ਪਾਵਾਂਗੇ ਨੂਣ ਮਿਰਚ ਤੇ ਨੂਣ ਮਿਰਚ ਪਾ ਕੇ ਫਿਰ ਰਲਾਉਣੀਆਂ ਨੇ ਭਿੰਡੀਆਂ। ਪਹਿਲਾਂ ਭੁੰਨ ਲਈਏ, ਪਿਆਜ਼ ਹੀ ਭੁੰਨ ਲਈਏ ਆਪਾਂ ਪਹਿਲਾਂ ਚੰਗੀ ਤਰ੍ਹਾਂ, ਬਾਅਦ ਚ ਪਾਵਾਂਗੇ। ਵਾਹਿਗੁਰੂ ਜੀ, ਪਿਆਜ਼ ਭੁੰਨ ਗਏ ਆਪਣੇ, ਵਧੀਆ ਭੁੱਜ ਗਏ ਨੇ, ਘੱਟ ਗਏ ਨੇ ਦੇਖੋ। ਤੇ ਹੁਣ ਇਹਦੇ 'ਚ ਆਪਾਂ ਇਹ ਭਿੰਡੀਆਂ ਰਲਾ ਲੈਂਦੇ ਹਾਂ ਚੰਗੀ ਤਰ੍ਹਾਂ। ਨੂਣ ਮਿਰਚ ਪਾ ਲਿਆ ਸੀਗਾ ਪਹਿਲਾਂ, ਨੂਣ ਮਿਰਚ ਪਾ ਕੇ ਭੁੰਨ ਲਿਆ ਚੰਗੀ ਤਰ੍ਹਾਂ ਤੇ ਹੁਣ ਇਹਨਾਂ ਨੂੰ ਰਲਾ ਦਾਂਗੇ ਇਸੇ ਝਾਰਨੀ ਨਾਲ, ਚੰਗੀ ਤਰ੍ਹਾਂ ਨਾਲ ਮਿਕਸ ਕਰ ਦਨੇ, ਰਲਾ ਦਨੇ ਆ। ਸਬਜ਼ੀ ਆਪਣੀ ਤਿਆਰ ਆ। ਲਓ ਜੀ, ਫੇਰ ਰੋਟੀ ਲਾਹਾਂਗੇ ਫੇਰ। ਤੇ ਇੱਧਰ ਆਪਾਂ ਚਾਹ ਬਣਾ ਲਈ ਆ ਸਵੇਰ ਦੀ। ਸਵੇਰ ਦੀ ਚਾਹ ਬਣਾ ਲਈ ਆਪਣੀ ਤਿੰਨ ਚਾਰ ਜਣਿਆਂ ਵਾਸਤੇ। ਤੇ ਇਹ ਬੇਟੀ ਦਾ ਦੁੱਧ, ਇਹ ਨੰਨੀ ਪਰੀ ਦਾ ਦੁੱਧ ਪਾਤਾ ਇਹ ਤੱਤਾ ਕਰਕੇ। ਤੇ ਆਪਣੀ ਹੁਣ ਚਾਹ ਪੁਣ ਲੈਂਦੇ ਹਾਂ। ਆਟਾ ਗੁੰਨਤਾ, ਇਹ ਬੇਟੀ ਦਾ ਦੁੱਧ ਕਰਤਾ ਅੱਡ, ਬਣਾਉਂਦੇ ਹਾਂ ਮੱਝ ਦਾ, ਆਪਾਂ ਪੀ ਲੈਂਦੇ ਹਾਂ ਗਊ ਦੀ ਚਾਹ।
ਤੇ ਹੁਣ ਇੱਧਰ ਜਮਾ ਦਿੰਦੇ ਹਾਂ ਦਹੀਂ। ਪਹਿਲਾਂ ਦੁੱਧ ਗਰਮ ਕਰਤਾ ਅੱਧਾ, ਦੋ ਗਲਾਸ, ਇੱਕ ਗਲਾਸ ਪਾਤਾ ਕੱਚਾ, ਤੇ ਇਹਨੇ ਢੱਕ ਦੇਣੀ, ਇਹਨੇ ਠੰਡਾ ਹੋਊਗਾ ਇਹ। ਠੰਡੇ ਹੋਣ ਤੋਂ ਬਾਅਦ ਫਿਰ ਇਹਦੇ 'ਚ ਪਾ ਦੇਣੇ ਆ 3-4 ਚਮਚੇ ਦਹੀਂ ਦੇ ਪਾਤੇ ਮੈਂ। ਹੁਣ ਨੋਰਮਲ ਜਿਹਾ ਹੋ ਗਿਆ ਥੋੜ੍ਹਾ ਜਿਹਾ। ਦੁਪਹਿਰ ਤੱਕ ਜਦੋਂ ਖਾਣਗੇ ਚਲੋ ਜੰਮ ਜੂਗਾ। ਹੁਣ ਤਾਂ ਬੇਟਾ ਖਾ ਜੂਗਾ, ਜਾਂ ਆ ਕੇ ਖਾਊ 3-4 ਵਜੇ, ਜਾਂ ਫਿਰ ਸ਼ਾਮ ਨੂੰ ਆਊਗਾ। ਲਓ ਜੀ, ਫਿਰ ਚਲੋ ਜੰਮ ਜੂਗਾ। ਅਤੇ ਇਹਦੇ ਵਿੱਚ ਆਹ ਫੇਰ ਦਿੰਦੇ ਹਾਂ, ਚਮਚਾ ਫੇਰਤਾ ਆਪਾਂ ਨੇ। ਅਤੇ ਇਹ ਹੈਗਾ ਸੀਗਾ ਦਹੀਂ ਆਪਣੇ ਕੋਲ। ਇਹਦੇ 'ਚ ਪਾ ਲਿਆ ਆਪਾਂ ਨੇ ਨੂਣ ਕਾਲਾ ਅਤੇ ਕਾਲੀਆਂ ਮਿਰਚਾਂ ਪਾ ਲਈਆਂ ਅਤੇ ਇਹਨੂੰ ਰਲਾਉਂਦੇ ਹਾਂ ਹੁਣ ਚੰਗੀ ਤਰ੍ਹਾਂ। ਇਹਨੂੰ ਰਲਾਉਂਦੇ ਹਾਂ ਚੰਗੀ ਤਰ੍ਹਾਂ ਅਤੇ ਮਿਕਸ ਕਰ ਲੈਂਦੇ ਹਾਂ ਅਤੇ ਬੂੰਦੀ ਪਾ ਲਈ ਆ ਇਹਦੇ ਵਿੱਚ ਅਤੇ ਰਲਾ ਲਿਆ। ਰਲਾ ਕੇ ਚਲੋ ਬੇਟੇ ਨੂੰ ਰੋਟੀ ਲਾਉਂਦੇ ਹਾਂ। ਹੁਣ ਆਪਾਂ ਰੱਖਦੇ ਹਾਂ ਰੋਟੀ। ਦਹੀਂ ਤਿਆਰ ਕਰਕੇ ਰੱਖਤਾ, ਸਬਜ਼ੀ ਆਪਣੀ ਤਿਆਰ ਆ। ਅਤੇ ਲਓ ਜੀ, ਜਦ ਨੂੰ ਆਊਗਾ ਉਹ ਫਿਰ ਮੈਂ ਰੋਟੀ ਦੇ ਦੂੰਗੀ। ਸਬਜ਼ੀ ਮੈਂ ਧਰ ਲਈ ਸੀਗੀ ਇੰਨੇ ਤਵੇ 'ਤੇ, ਅਤੇ ਹੁਣ ਰੋਟੀ ਲੱਗਦੀ ਆ ਉਹਦੇ ਵਾਸਤੇ, ਨਾਲੇ ਉਹਨੂੰ ਲਾ ਦੂੰ, ਉਹ ਖਾ ਕੇ ਚਲਿਆ ਜਾਊ। ਦੋ ਦੋ ਫਿਰ ਆਪਣੀਆਂ ਲਾ ਲਾਂਗੇ ਜਿਹੜੀਆਂ ਖਾਣੀਆਂ ਨੇ। ਲਓ ਜੀ, ਸਬਜ਼ੀ ਰੱਖਤੀ ਮੈਂ ਬਾਟੀ 'ਚ ਪਾ ਕੇ, ਉੱਧਰ ਥਾਲੀ ਤਿਆਰ ਕਰ ਲਈ, ਦਹੀਂ ਪਾ ਲਿਆ ਅਤੇ ਹੁਣ ਆਪਾਂ ਲੱਗਦੇ ਹਾਂ ਰੋਟੀ। ਹੁਣ ਪਲੇਟ 'ਚ ਧਰ ਦੇਣੀ ਇਹਦੀ ਸਬਜ਼ੀ। ਇਹ ਧਰ ਲਿਆ ਦਹੀਂ। ਦਹੀਂ ਰੋਟੀ ਧਰ ਕੇ ਅਤੇ ਲਓ ਜੀ, ਹੁਣ ਰੋਟੀ ਲਾ ਲਈਏ ਆਪਾਂ ਪਹਿਲਾਂ, ਫਿਰ ਮਿਲਦੇ ਹਾਂ। ਫਿਰ ਭਾਂਡੇ ਮਾਂਜ ਦਾਂਗੇ, ਰਸੋਈ ਸਾਫ਼, ਕੰਸ ਸਾਫ਼ ਕਰ ਦਾਂਗੇ। ਰੋਟੀ ਪਾਣੀ ਲਾ ਕੇ ਫਿਰ ਨੰਨੀ ਪਰੀ ਨਾਲ ਦੇਖਦੇ ਹਾਂ, ਥੋੜ੍ਹੀ ਬਾਹਲੀ ਮਸਤੀ ਕਰ ਲਾਂਗੇ ਬਹਿ ਕੇ ਵਿਹਲੇ। ਹੋਰ ਕਿਹੜਾ ਕੰਮ ਆ ਕੋਈ ਆਪਾਂ ਨੂੰ ਫਿਰ ਦਿਨ 'ਚ। ਸੂਟ ਸਾਟ ਸਿਉਂਦੀ ਆ ਬੇਟੀ ਅਤੇ ਮੈਂ ਨੰਨੀ ਸਾਂਭ ਲੈਂਦੀ ਹਾਂ, ਇਹਦੇ ਨਾਲ ਖੇਡ ਮਸਤੀ, ਇਹਨੂੰ ਖੇਡ ਲਾ ਲੈਂਦੀ ਹਾਂ। ਜਿਹੜੇ ਸੂਟ ਸਿਉਂਏ ਨੇ ਉਹ ਆਪਾਂ ਦਿਖਾਵਾਂਗੇ ਫੇਰ ਹੁਣ, ਕਿਉਂਕਿ ਵੀਡੀਓ ਬਣਾਉਣ ਨਹੀਂ ਦਿੰਦੀ, ਫੋਨ ਫੜ ਲੈਂਦੀ ਆ ਕੇ, ਕਹੂਗੀ ਮੈਂ ਫੋਟੋਆਂ ਖਿੱਚਣੀਆਂ ਨੇ। ਨਾ ਹੀ ਕੱਟਣ ਦਿੰਦੀ ਆ, ਕੱਟਦੀ ਆ ਤਾਂ ਉੱਤੇ ਬਹਿ ਜਾਂਦੀ ਆ ਸੂਟ ਦੇ, ਸਿਉਣ ਵੀ ਨਹੀਂ ਦਿੰਦੀ, ਕਹੂਗੀ ਮੈਂ ਸਿਉਣੀ ਆ। ਫਿਰ ਇਹ ਹੁਣ ਵੀਡੀਓ ਬਾਅਦ 'ਚ ਦਿਖਾਵਾਂਗੇ। ਵੈਸੇ ਮੈਂ ਪਹਿਲਾਂ ਵੀਡੀਓ ਪਾਈਆਂ ਨੇ ਕਟਾਈ ਦੀਆਂ, ਅਤੇ ਹੁਣ ਜੇ ਕੋਈ ਬਣਾਈ ਗਈ ਤਾਂ ਬਣਾ ਲੂੰ, ਨਹੀਂ ਫਿਰ ਸਿਉਂਤੇ ਦੀਆਂ ਹੀ ਪਾਊਂਗੀ। ਇੱਕ ਅੱਧਾ ਜਿਹੜਾ ਕਮੀਜ਼ ਸਿਉਂਤਾ ਮੇਰਾ ਉਹਦੀ ਪਾ ਲੂੰਗੀ, ਇੱਕ ਇਹਨੇ ਆਪਣਾ ਸਿਉਂਤਾ। ਅਤੇ ਲਓ ਜੀ, ਹੁਣ ਪਹਿਲਾਂ ਰੋਟੀ ਲਾ ਲਈਏ ਆਪਾਂ। ਅਤੇ ਲਓ ਜੀ, ਭਾਂਡੇ ਮਾਂਜ ਕੇ ਰੋਟੀ ਲਾਤੀ, ਕੰਮ ਨਿਬੇੜਤਾ। ਭਾਂਡੇ ਮਾਂਜ ਕੇ ਰਸੋਈ ਸਾਫ਼ ਕਰਕੇ ਫਿਰ ਚੱਲਦੇ ਹਾਂ ਉੱਧਰ ਨੰਨੀ ਪਰੀ ਕੋਲ। ਨੰਨੀ ਪਰੀ ਨਾਲ ਮਸਤੀ ਖੇਡ ਖੜਾਈ ਥੋੜ੍ਹਾ ਬਹੁਤਾ। ਆਹੀ ਦੋ ਦਿਨ ਆ ਫਿਰਦੀ ਆ ਰਸੋਈ 'ਚ, ਕਿਹੜਾ ਬਹਿੰਦੀ ਆ ਟਿਕ ਕੇ।
ਲਾ ਲਾਈ।
ਜਿਹੜੀ ਉਹ ਆ, ਉਹ ਕਿਵੇਂ ਲਾਲੇ ਦੀ ਖੋਲੀ
ਨੁੰਨੀ।
ਤੇਰੇ ਨਾਲ ਵਿਆਹ।
ਵਾਹਿਗੁਰੂ ਜੀ, ਹੁਣ ਇਹ ਆਪਾਂ ਧਰ ਲਿਆ ਦੁੱਧ, ਇੱਧਰ ਭਰ ਲਿਆ ਦੁੱਧ ਤੇ ਇੱਧਰ ਪਾ ਲਿਆ ਕੇਨੀ 'ਚ। ਕੇਨੀ ਦੁੱਧ ਵਾਲੀ ਸੀਗੀ, ਮੈਂ ਵੀ ਗਰਮ ਧਰ ਲਈ ਆ।
ਗਰਮ ਕਰਕੇ ਫਿਰ ਜੱਗ 'ਚ ਕੱਢ ਲਾਂਗੇ ਮਿੱਠਾ ਪਾ ਕੇ। ਤੇ ਲਓ ਜੀ, ਇੱਧਰ ਦੁੱਧ ਆਪਣਾ ਗਰਮ ਹੋ ਗਿਆ। ਗਰਮ ਹੋ ਕੇ ਇੱਧਰ ਬਣਾਵਾਂਗੇ ਆਪਾਂ ਸੇਮੀਆਂ ਫਿਰ। ਤੇ ਲਓ ਜੀ, ਸੇਮੀਆਂ ਬਣਾਵਾਂਗੇ ਦੁੱਧ ਵਾਲੀਆਂ, ਖਾ ਲੂਗੀ ਨੰਨੀ ਪਰੀ। ਇੰਨੇ ਦੁੱਧ ਗਰਮ ਹੁੰਦਾ ਤੇ ਇੰਨੇ ਆਪਾਂ ਬਣਾਉਣੇ ਆ ਸੇਮੀਆਂ। ਵਾਹਿਗੁਰੂ ਜੀ, ਦੁੱਧ ਗਰਮ ਹੋ ਗਿਆ, ਉਬਾਲੀ ਆ ਗਈ ਹੈ। ਹੁਣ ਇਹਨੂੰ ਇਹ ਦੇਖੋ ਰਿੱਝ ਗਿਆ ਏ। ਹੁਣ ਇਹਦੇ 'ਚ ਪਾ ਲੈਣੇ ਆਪਾਂ ਸੇਮੀਆਂ। ਸੇਮੀਆਂ ਦੇ ਪੈਕਟ ਮੈਂ ਖੋਲ੍ਹ ਲਏ ਸੀਗੇ, ਥਾਲ 'ਚ ਪਾ ਲਿਆ ਸੀਗਾ ਪਹਿਲਾਂ, ਵਿੱਚ ਕੁਝ ਚੀਜ਼ ਨਹੀਂ ਹੁੰਦੀ ਆ ਕਈ ਵਾਰੀ। ਤੇ ਲਓ ਜੀ, ਹੁਣ ਮੈਂ ਪਾਉਂਦੀ ਸੀਗੀ, ਮੈਨੂੰ ਲੱਗਿਆ ਵੀ ਡੁੱਲ ਨਾ ਜਾਣ। ਹੁਣ ਮੈਂ ਦੇਖਦੀ ਹਾਂ, ਥੋੜ੍ਹੀਆਂ ਜਿਹੀ ਪਾ ਕੇ ਹਟ ਗਈ। ਕਿਵੇਂ ਪਾਵਾਂ? ਜਾਂ ਤਾਂ ਕੈਮਰਾ ਧਰਨਾ ਪਊਗਾ ਮੈਨੂੰ ਫੋਨ। ਲਓ ਜੀ, ਇੱਕ ਨੇ ਬਚਾ ਕੇ ਪਾਉਂਦੀ ਹਾਂ ਫਿਰ ਮੈਂ ਹੌਲੀ ਹੌਲੀ ਕਰਕੇ ਟੇਢਾ ਥਾਲ ਕਰਕੇ ਪਾ ਲੈਂਦੀ ਹਾਂ। ਤੇ ਲਓ ਜੀ, ਪੈ ਗਈਆਂ, ਸ਼ੁਕਰ ਆ ਪੈ ਗਈਆਂ, ਡੁੱਲੀਆਂ ਨਹੀਂ ਹੈਗੀਆਂ ਆਲੇ ਦੁਆਲੇ। ਕੜਸੀ ਤੇ ਡੁੱਲ ਗਈਆਂ ਥੋੜ੍ਹੀਆਂ ਜਿਹੀਆਂ, ਚਲੋ ਕੋਈ ਨਾ। ਤੇ ਹੁਣ ਆਪਾਂ ਕੜਸੀ ਫੇਰ ਲੈਂਦੇ ਹਾਂ, ਕੜਸੀ ਫੇਰ ਕੇ ਰਲਾ ਦਿੰਦੇ ਹਾਂ, ਉਬਾਲੀ ਦੇ ਦਿੰਦੇ ਹਾਂ ਇੱਕ ਆਪਾਂ ਇਹਨੂੰ। ਇੱਕ ਉਬਾਲੀ ਦੇ ਕੇ ਫਿਰ ਕੱਢ ਦਾਂਗੇ, ਠੰਡੀਆਂ ਹੋਣੀਆਂ ਪਾ ਦਾਂਗੇ, ਮਿੱਠਾ ਪਾ ਲੈਂਦੇ ਹਾਂ ਇਹਦੇ ਵਿੱਚ, ਚੀਨੀ। ਚੀਨੀ ਪਾ ਕੇ ਤੇ ਫਿਰ ਕੌਲਿਆਂ 'ਚ ਪਾ ਲਾਂਗੇ, ਠੰਡੀਆਂ ਹੋਣੀਆਂ ਖਾ ਲੈਣਗੇ, ਉਹ ਵੀ ਆ ਜਾਣਗੇ ਨਾਲੇ, ਤੇ ਨਾਲੇ ਨੰਨੀ ਪਰੀ ਨੂੰ ਦੇ ਦਾਂਗੇ। ਤੇ ਲੋ ਜੀ, ਗਰਮ ਹੋ ਗਈਆਂ ਨੇ ਸੇਮੀਆਂ ਆਪਣੀਆਂ, ਰਿੱਝ ਗਈਆਂ, ਕਾਫੀ ਵਧੀਆ ਬਣ ਗਈਆਂ, ਉਬਾਲੀ ਆ ਗਈ, ਦੁੱਧ ਵੀ ਲਾਤਾ ਆਪਾਂ ਨੇ ਉੱਧਰ ਕੇਨੀ ਵਾਲਾ, ਦੁੱਧ 'ਚ ਪਾ ਲਾਂਗੇ ਮਿੱਠਾ। ਤੇ ਇੱਧਰ
ਭੂਈ ਪਿੰਡ ਗਈ ਆ।
ਨਾਨੀ ਭੂਈ।
ਨਾਨੀ ਭੂਈ ਪਿੰਡ ਗਈ।
ਮਾਸੀ ਨਾਨੀ ਆ।
ਭੂਈ ਕਿੱਥੇ ਗਈ?
ਭੂਈ ਪਿੰਡ ਗਈ।
ਕੋਈ ਨਹੀਂ ਹੈਗੀ, ਮਾਸੀ ਨਾਨੀ ਆ।
ਨਾਨੀ ਪਾਲੇ ਪਈ ਹੈ।
ਉਹ ਸਮਾਨ ਗਿਰ ਗਿਆ ਸੀ ਉੱਤੇ। ਮੰਮਾ ਕੁੱਟੂ। ਐ ਪਈ ਇੱਥੇ ਪੈ ਕੇ ਫੋਨ।